ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Sukh kitchen ਦੇ ਵਿੱਚ। ਸੋ ਦੋਸਤੋ, ਆਪਾਂ ਅੱਜ ਬਣਾਵਾਂਗੇ ਬਹੁਤ ਹੀ ਮਜ਼ੇਦਾਰ ਮਸਾਲੇਦਾਰ Masala Aloo Matar Pulao। ਸੋ ਬਹੁਤ ਹੀ ਮਜ਼ੇਦਾਰ ਆਪਣੀ ਡਿਸ਼ ਬਣ ਕੇ ਰੈਡੀ ਹੋਊਗੀ। ਸੋ ਕਰਦੇ ਹਾਂ ਆਪਾਂ ਤਿਆਰੀ। ਕਰਦੇ ਹਾਂ ਦੋਸਤੋ ਥੋੜ੍ਹਾ ਜਿਹਾ ਦੇਸੀ ਘਿਓ ਗਰਮ ਤੇ ਵਿੱਚ ਪਾਵਾਂਗੇ ਸੁੱਕੇ ਮਸਾਲੇ, ਜ਼ੀਰਾ ਆ, ਥੋੜ੍ਹੀ ਜਿਹੀ ਹਰੀਆਂ ਇਲਾਇਚੀਆਂ, ਵੱਡੀ ਇਲਾਇਚੀ ਆ, ਕਾਲੀਆਂ ਮਿਰਚਾਂ ਸਾਬਤੀਆਂ ਤੇ ਥੋੜ੍ਹਾ ਜਿਹਾ ਹੈਗਾ ਆ ਥੋੜ੍ਹੇ ਜਿਹੇ ਹੈਗੇ ਆ ਲੌਂਗ। ਸੋ ਇਹਨਾਂ ਨੂੰ ਆਪਾਂ ਥੋੜ੍ਹੀ ਦੇਰ ਘਿਓ ਦੇ ਵਿੱਚ ਭੁੰਨ ਲਵਾਂਗੇ ਤੇ ਉਸ ਤੋਂ ਬਾਅਦ ਵਿੱਚ ਐਡ ਕਰ ਦਿਆਂਗੇ ਦੋਸਤੋ ਮੋਟੇ-ਮੋਟੇ ਆਪਣੇ ਚੌਪ ਕੀਤੇ ਹੋਏ ਓਨੀਅਨ। ਸੋ ਦੋਸਤੋ, ਜੇ ਤੁਸੀਂ ਚੈਨਲ ਤੇ ਨਵੇਂ ਆ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਜ਼ਰੂਰ ਕਰਿਓ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਵੀ ਜ਼ਰੂਰ ਕਰਿਓ। ਸੋ ਦੋਸਤੋ, ਪਿਆਜ਼ ਆਪਾਂ ਭੁੰਨ ਲਵਾਂਗੇ ਚੰਗੀ ਤਰ੍ਹਾਂ ਨਾਲ। ਸੋ ਥੋੜ੍ਹੀ ਕੁ ਦੇਰ ਆਪਾਂ ਨੂੰ ਪਿਆਜ਼ ਨੂੰ ਭੁੰਨਣ ਤੋਂ ਬਾਅਦ ਉਹਦੇ ਵਿੱਚ ਐਡ ਕਰ ਦਾਂਗੇ ਫਰੈਸ਼ ਕੁੱਟਿਆ ਹੋਇਆ ਲਸਣ ਤੇ ਅਦਰਕ ਦਾ ਪੇਸਟ। ਮਸਾਲੇ ਨੂੰ ਆਪਾਂ ਭੁੰਨ ਲੈਂਦੇ ਹਾਂ। ਸੋ ਦੇਖ ਸਕਦੇ ਹਾਂ ਥੋੜ੍ਹਾ ਜਿਹਾ ਮਸਾਲਾ ਭੁੱਜਿਆ, ਲਸਣ, ਅਦਰਕ, ਪਿਆਜ਼, ਤੇ ਉਹਦੇ ਵਿੱਚ ਆਪਾਂ ਐਡ ਕੀਤੇ ਆ ਟਮਾਟਰ ਮੋਟੇ-ਮੋਟੇ ਕੱਟੇ ਹੋਏ ਪੀਸਿਸ ਦੇ ਵਿੱਚ ਤੇ ਨਾਲ ਹੀ ਥੋੜ੍ਹਾ ਜਿਹਾ ਕਰ ਰਿਹਾ ਸਾਲਟ ਐਡ ਤਾਂ ਕਿ ਟਮਾਟਰ ਆਪਣਾ ਜਲਦੀ ਗਲ ਜੂਗਾ। ਤੇ ਚੰਗੀ ਤਰ੍ਹਾਂ ਕਰਾਂਗੇ ਮਿਕਸ, ਥੋੜ੍ਹੀ ਦੇਰ ਆਪਾਂ ਭੁੰਨ ਲੈਂਦੇ ਹਾਂ। ਸੋ ਦੇਖ ਸਕਦੇ ਹਾਂ ਮਸਾਲਾ ਆਪਣਾ ਬਹੁਤ ਵਧੀਆ ਭੁੱਜ ਚੁੱਕਿਆ ਹੈ ਦੋਸਤੋ। ਸੋ ਇਸ ਟਾਈਮ ਤੇ ਇਹਦੇ ਵਿੱਚ ਐਡ ਕਰ ਰਹੇ ਹਾਂ ਆਲੂ, ਮੋਟੇ-ਮੋਟੇ ਕੱਟੇ ਹੋਏ, ਬਸ ਰਫਲੀ ਆਲੂ ਸੀਗੇ ਤੇ ਥੋੜ੍ਹੇ ਜਿਹੇ ਹਰੇ ਮਟਰ ਆਪਣੇ ਕੋਲ ਫਰੋਜ਼ਨ ਆ ਜਾਂ ਫਿਰ ਫਰੈਸ਼ ਆ, ਕੋਈ ਵੀ ਹੈਗੇ ਆਪਾਂ ਯੂਜ਼ ਕਰ ਸਕਦੇ ਹਾਂ। ਥੋੜ੍ਹਾ ਜਿਹਾ ਨਾਲ ਕਰਾਂਗੇ ਆਪਾਂ ਮਸਾਲੇ ਆਪਣੇ। ਮੈਂ ਲਾਲ ਮਿਰਚ ਪਾਊਡਰ ਯੂਜ਼ ਕਰ ਰਹੀ ਹਾਂ, ਥੋੜ੍ਹਾ ਆਪਾਂ ਜ਼ਿਆਦਾ ਸਪਾਈਸੀ ਕਰਨੇ ਚਾਹੁੰਦੇ ਹਾਂ ਤਾਂ ਹਰੀ ਮਿਰਚ ਵੀ ਬਰੀਕ ਕੱਟ ਕੇ ਆਪਾਂ ਪਾ ਸਕਦੇ ਹਾਂ। ਥੋੜ੍ਹਾ ਜਿਹਾ ਪਾਵਾਂਗੇ ਹਲਦੀ ਪਾਊਡਰ, ਬਟ ਜੇ ਪੁਲਾਓ ਵਾਈਟ ਰੱਖਣਾ ਤਾਂ ਫਿਰ ਹਲਦੀ ਨੂੰ ਆਪਾਂ ਅਵੋਇਡ ਕਰ ਸਕਦੇ ਹਾਂ। ਤੇ ਅਗੇਨ ਪਾਵਾਂਗੇ ਸਾਲਟ। ਸੋ ਸਾਲਟ ਪਾਉਣ ਵੇਲੇ ਖਿਆਲ ਰੱਖਾਂਗੇ ਕਿ ਆਪਾਂ ਟਮਾਟਰ ਐਡ ਕੀਤਾ ਸੀ ਉਸ ਟਾਈਮ ਵੀ ਥੋੜ੍ਹਾ ਜਿਹਾ ਸਾਲਟ ਪਾਇਆ ਸੀ। ਸੋ ਸਵਾਦ ਅਨੁਸਾਰ ਸਾਲਟ ਐਡ ਕਰਕੇ ਬਹੁਤ ਚੰਗੀ ਤਰ੍ਹਾਂ ਆਪਾਂ ਮਿਕਸ ਕਰਕੇ ਤੇ ਆਪਾਂ ਪੈਨ ਨੂੰ ਕਵਰ ਕਰਕੇ ਥੋੜ੍ਹੀ ਦੇਰ ਆਪਾਂ ਪਕਾਉਣੀ ਆ ਆਪਣੀ ਸਬਜ਼ੀ ਤਾਂ ਕਿ ਥੋੜ੍ਹੀ ਹਾਫ ਡਨ ਜੀ ਹੋ ਜਾਵੇ। ਸੋ ਪੈਨ ਨੂੰ ਕਰ ਦਿਆਂਗੇ ਕਵਰ ਤੇ ਸਬਜ਼ੀ ਨੂੰ ਆਪਾਂ ਪਕਾ ਲੈਂਦੇ ਹਾਂ। ਸੋ ਦੋਸਤੋ, ਚੈੱਕ ਕਰਦੇ ਹਾਂ ਦਸਾਂ ਕੁ ਮਿੰਟਾਂ ਬਾਅਦ, ਵਿੱਚ ਵਿੱਚ ਆਪਾਂ ਸਬਜ਼ੀ ਨੂੰ ਹਿਲਾਉਂਦੇ ਜ਼ਰੂਰ ਰਹਿਣਾ ਹੈ। ਸੋ ਦੇਖਿਓ, ਸਬਜ਼ੀ ਆਪਣੀ ਦੇਖ ਕੇ ਹੀ ਪਤਾ ਲੱਗ ਰਿਹਾ ਕਿ ਥੋੜ੍ਹੀ ਹਾਫ ਡਨ ਜੀ ਹੋ ਗਈ ਹੈ। ਜੇ ਆਪਾਂ ਥੋੜ੍ਹੀ ਜਿਹੀ ਫੋਰਸ ਲਾਵਾਂਗੇ ਤਾਂ ਆਪਾਂ ਆਲੂ ਆਪਣਾ ਟੁੱਟੇਗਾ। ਸੋ ਦੇਖ ਸਕਦੇ ਹਾਂ ਆਪਣੀ ਸਬਜ਼ੀ ਹੁਣ ਡਨ ਹੈ। ਹੁਣ ਟਾਈਮ ਹੈ ਕਿ ਆਪਾਂ ਰਾਈਸ ਐਡ ਕਰ ਦਿਆਂਗੇ। ਸੋ ਬਾਸਮਤੀ ਰਾਈਸ ਆ, ਵਾਸ਼ ਕਰਕੇ ਰੱਖੇ ਹੋਏ ਸੀ। ਸੋ ਇਹਨਾਂ ਨੂੰ ਸਬਜ਼ੀ ਦੇ ਨਾਲ ਐਡ ਕਰਦੇ ਹਾਂ। ਚੰਗੀ ਤਰ੍ਹਾਂ ਸਬਜ਼ੀ ਦੇ ਨਾਲ, ਮਸਾਲੇ ਦੇ ਨਾਲ ਰਾਈਸ ਨੂੰ ਮਿਕਸ ਕਰ ਦਿਆਂਗੇ। ਸੋ ਦੋਸਤੋ, ਪਲੀਜ਼ ਵੀਡੀਓ ਨੂੰ ਪੂਰੀ ਜ਼ਰੂਰ ਦੇਖਿਓ ਐਂਡ ਤੱਕ। ਸੋ ਇਸ ਤੋਂ ਬਾਅਦ ਟਾਈਮ ਆ ਕਿ ਆਪਾਂ ਪਾਣੀ ਐਡ ਕਰ ਦਈਏ। ਸੋ ਤਿੰਨ ਡੇਢ ਗਲਾਸ ਰਾਈਸ ਦੇ ਹਿਸਾਬ ਨਾਲ ਤਿੰਨ ਗਲਾਸ ਪਾਣੀ ਐਡ ਕਰਾਂਗੇ। ਚੰਗੀ ਤਰ੍ਹਾਂ ਨਾਲ ਆਪਾਂ ਮਿਕਸ ਕਰਾਂਗੇ ਤੇ ਆਪਾਂ ਪੈਨ ਨੂੰ ਕਵਰ ਕਰਕੇ ਪਕਾਵਾਂਗੇ। ਕਰੀਬ ਕਰੀਬ ਦਸ ਕੁ ਮਿੰਟਾਂ ਦੇ ਵਿੱਚ ਆਪਣੇ ਮਸਾਲੇਦਾਰ ਪੁਲਾਓ ਆਪਣਾ ਰੈਡੀ ਹੋ ਜਾਣਾ ਹੈ। ਥੋੜ੍ਹੇ ਜਿਹੇ ਇਹਦੇ ਵਿੱਚ ਹੋਰ ਮਸਾਲੇ ਐਡ ਕਰਦੇ ਹਾਂ। ਮੈਂ ਇੱਕ ਚਮਚ ਛੋਟਾ ਗਰਮ ਮਸਾਲੇ ਦਾ ਐਡ ਕੀਤਾ ਹੈ, ਥੋੜ੍ਹਾ ਜਿਹਾ ਦਰਦਰਾ ਜਿਹਾ ਕੁੱਟਿਆ ਹੋਇਆ ਧਨੀਆ ਪਾਊਡਰ ਹੈ ਤੇ ਥੋੜ੍ਹਾ ਜਿਹਾ ਮੈਂ ਐਡ ਕਰ ਰਹੀ ਹਾਂ ਇਹਦੇ ਵਿੱਚ ਇੱਕ ਸੇਮ ਛੋਟਾ ਚਮਚ ਪਾਓ ਭਾਜੀ ਮਸਾਲੇ ਦਾ। ਆਪਣੇ ਕੋਲ ਕੋਈ ਵੀ ਮਸਾਲਾ ਜਾਂ ਕੋਈ ਸਬਜ਼ੀ ਮਸਾਲਾ ਹੈਗਾ ਜਾਂ ਪਾਓ ਭਾਜੀ ਮਸਾਲਾ ਹੈਗਾ, ਸੋ ਆਪਣੇ ਪੁਲਾਓ ਨੂੰ ਇੱਕ ਮਸਾਲੇਦਾਰ ਟੱਚ ਦੇਣ ਵਾਸਤੇ ਆਪਾਂ ਉਹਦੇ ਵਿੱਚ ਮਸਾਲਾ ਐਡ ਕਰ ਦਿਆਂਗੇ। ਸੋ ਇਹਦੇ ਨਾਲ ਆਪਣੀ ਆਪਣਾ ਪੁਲਾਓ ਹੋਰ ਵੀ ਮਜ਼ੇਦਾਰ ਤੇ ਮਸਾਲੇਦਾਰ ਬਣੂਗਾ। ਪੈਨ ਨੂੰ ਕਰ ਦਿਆਂਗੇ ਕਵਰ ਦੋਸਤੋ, ਤੇ ਆਪਾਂ ਹੁਣ ਇਹਨੂੰ ਰਾਈਸ ਆਪਣੇ ਪਕਾ ਲਵਾਂਗੇ। ਸੋ ਚੈੱਕ ਕਰ ਲੈਂਦੇ ਦੋਸਤੋ, ਪਾਣੀ ਬਿਲਕੁਲ ਸੁੱਕ ਚੁੱਕਾ, ਤੁਸੀਂ ਦੇਖ ਸਕਦੇ ਹੋ। ਮੈਂ ਥੋੜ੍ਹੇ ਜਿਹੇ ਹਿਲਾਉਂਗੀ। ਫਿਲਹਾਲ ਆਪਾਂ ਫਲੇਮ ਨੂੰ ਆਫ ਕਰ ਦਿਆਂਗੇ ਤੇ ਮੈਂ ਅੱਧਾ ਪੌਣਾ ਘੰਟਾ ਇਦਾਂ ਹੀ ਇਹਨੂੰ ਕਵਰ ਕਰਕੇ ਰੱਖ ਦਿਆਂਗੇ ਤੇ ਉਸ ਤੋਂ ਬਾਅਦ ਚੈੱਕ ਕਰਾਂਗੇ ਰਾਈਸ। ਸੋ ਲਓ ਜੀ ਦੋਸਤੋ, ਪੰਤਾਲੀ ਮਿੰਟਸ ਹੋ ਗਏ ਨੇ। ਸੋ ਰਾਈਸ ਦੇਖ ਸਕਦੇ ਹਾਂ ਆਪਾਂ ਆਪਣੇ ਬਹੁਤ ਹੀ ਮਜ਼ੇਦਾਰ ਆਪਣਾ ਮਸਾਲੇਦਾਰ ਪੁਲਾਓ, ਕਲਰ ਚੈੱਕ ਕਰ ਸਕਦੇ ਹਾਂ, ਬਣ ਕੇ ਰੈਡੀ ਹੋਇਆ। ਸੋ ਇਸ ਟਾਈਮ ਰੈਡੀ ਟੂ ਸਰਵ ਹੈ ਦੋਸਤੋ। ਕੋਈ ਵੀ ਆਪਾਂ ਰਾਇਤੇ ਨਾਲ ਜਾਂ ਸੈਲਡ ਨਾਲ ਕਿੱਦਾਂ ਵੀ ਇੰਜੋਏ ਕਰ ਸਕਦੇ ਹਾਂ ਡਿਸ਼ ਨੂੰ। ਚਲੋ ਜੀ, ਆਪਣਾ Masala Aloo Matar Pulao ਬਣ ਕੇ ਰੈਡੀ ਹੈ ਦੋਸਤੋ। ਸੋ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। Thank you ਦੋਸਤੋ, ਬਹੁਤ ਧੰਨਵਾਦ ਤੁਹਾਡਾ ਵੀਡੀਓ ਦੇਖਣ ਲਈ।